ਪੁੱਤ, ਪਹੁੰਚ ਗਿਆ ਠੀਕ ਠਾਕ? ਭਲਾ ਟਾਈਮ ਕੀ ਹੋਇਆ ਉੱਥੇ?
ਬੇਬੇ, ਅੱਠ ਵੱਜ ਗਏ।
ਲੈ ਤੇ ਇੱਥੇ ਸਾਢੇ ਅੱਠ ਵਜੇ ਨੇ। ਐਨਾ ਫਰਕ ਤੇ ਪਾਕਿਸਤਾਨ ਨਾਲ ਹੀ ਹੈ ਸਾਡਾ ਬਸ।
ਕੀ ਨਾਂ ਤੇਰਾ?
ਜੀ, ਇਕਬਾਲ।
ਰਹਿਣ ਵਾਲਾ ਕਿੱਥੇ ਦਾ?
ਸ਼ਾਹਕੋਟ। ਜੀ, ਮੈਂ ਤੁਹਾਡੇ ਮੁੰਡੇ ਸ਼ਰਾਫਤ ਦਾ ਦੋਸਤ ਹਾਂ ਜੀ।
ਵਿਹਲੀ ਰਨ ਪ੍ਰਾਹੁਣਿਆਂ ਜੋਗੀ, ਤੈਨੂੰ ਪਹਿਲਾਂ ਤਾਂ ਕਦੇ ਦੇਖਿਆ ਨਹੀਂ, ਕਿੱਥੋਂ ਆਇਆ?
ਹਾਂਜੀ।
ਉਹਦੇ ਨਾਲ ਕੀ ਹੈ?
ਉਹਦੇ ਨਾਲ ਜੀ ਕਿੱਸਾ ਮਿਰਜ਼ਾ ਸਾਹਿਬਾਂ ਜੀ।
ਤੂੰ ਪਾਕਿਸਤਾਨ ਵਿੱਚ ਪਹਿਲਾ ਬੰਦਾ ਮਿਲਿਆ ਜਿਹਨੂੰ ਗੁਰਮੁਖੀ ਆਉਂਦੀ ਹੈ।
ਪੈਂਡਿਆਂ ਨੇ ਕੀਤਾ ਮਜਬੂਰ।
ਜੇ ਕੋਈ ਮੇਰੇ ਨੇੜੇ ਆਇਆ, ਮੈਂ ਉਹਦੀ ਹਵਾ ਕੱਢ ਦੇਣੀ ਹੈ।
ਉਹਨਾਂ ਕੋਲ ਨਵੀਂ ਪੰਜਾਬੀ ਗਾਣਿਆਂ ਦੀ ਕੈਸਟ ਆਈ ਆ, ਬੜੇ ਸੋਹਣੇ ਗਾਣੇ ਸੁਣਨਾ।
ਗੱਲ ਨਾ ਏ ਸਾਨੂੰ ਮਨਜ਼ੂਰ ਏ।
ਮੈਂ ਨਹੀਂ ਜਾਣਾ ਸਾਰਿਆਂ ਨੂੰ ਛੱਡ ਕੇ।
ਅਸੀਂ ਵਿਆਹ ਹੀ ਐਸੀ ਥਾਂ ਕਰਾਂਗੇ ਜਿੱਥੇ ਮੁੰਡਾ ਇੱਥੇ ਆ ਕੇ ਰਹੇਗਾ।
ਵੈਰ ਕੱਢਣਾ ਹੀ ਸਾਡੇ ਨਾਲ।
ਤੈਨੂੰ ਮੈਂ ਗੱਲ ਦੱਸਾਂ, ਮੈਨੂੰ ਨਾ ਹੋਰ ਜਿਹੀ ਲੱਗਦੀ ਆ।
ਮੰਨਿਆ ਹੋਰ ਤਰ੍ਹਾਂ ਦੀ ਆ, ਪਰ ਪਿਆਰੀ ਬਹੁਤ ਆ।
ਆਓ ਅਸੀਂ ਮਿਲ ਕੇ ਅਹਿਦ ਕਰੀਏ।
ਪਰਦੇਸੀ ਹੋ ਜਾਣਾ ਵੀ ਕਿਸ ਮਸਲੇ ਦਾ ਹੱਲ ਹੈ? ਇਹ ਦਾਣੇ ਪਾਣੀ ਦਾ ਚੱਕਰ ਹੈ, ਕੋਈ ਹੋਰ ਹੀ ਗੱਲ ਹੈ।
ਨਿਤ ਨਵੇਂ ਫਿਤਨੇ ਨਾਲ ਨੇ ਬੁਲਾਂਦਿਆਂ, ਨਿਤ ਨਵੇਂ ਫਿਤਨੇ।
हिंदुस्तान और पाकिस्तान के बीच में बस बॉर्डर होता है, बाकी सब जगह तो तारे ही होती है यार।
ਪਹਿਲਾਂ ਕਿਉਂ ਨਹੀਂ ਦੱਸਿਆ?
ਸ਼ਾਇਦ ਦੂਰ ਜਾਣ ਦਾ ਵਕਤ ਆ ਗਿਆ ਇਸ ਕਰਕੇ।
ਤੂੰ ਮੈਨੂੰ ਛੱਡ ਕੇ ਚਲਾ ਜਾਏਂਗਾ?
ਬੜੀ ਤਨਹਾਈ ਏ, ਮੈਂ ਢੋਲਾ ਛੱਡੀ।
ਤਿਜੋਰੀ 'ਚ ਜਿੰਨਾ ਮਰਜ਼ੀ ਪੈਸਾ ਪਿਆ ਹੋਏ, ਖੁੱਲਦਾ ਛੋਟੀ ਜਿਹੀ ਚਾਬੀ ਨਾਲ ਹੀ ਆ।
ਬੜੀ ਤਨਹਾਈ।
ਤੂੰ ਪਾਗਲ ਹੈ ਕਿਆ?
ਉਸ ਇਕਬਾਲ ਦਾ ਮੈਂ ਕੁਝ ਕਰਦਾ।
ਛੱਡ ਇਹਨੂੰ, ਤੂੰ ਛੱਡ।
ਸ਼ੀਸ਼ੇ ਅੰਦਰ ਜਿਹੜਾ ਵੜਿਆ ਬੈਠਾ ਹੈ, ਉਹ ਨਿਕਲੇ ਤਾਂ ਮੈਂ ਵੀ ਆਪਣਾ ਮੂੰਹ ਵੇਖਾਂ। ਮਾਰਵੀ, ਮੈਂ ਕੁਝ ਕਹਿਣਾ ਸੀ।
ਸ਼ੀਸ਼ੇ ਅੰਦਰ ਜਿਹੜਾ ਵੜਿਆ ਬੈਠਾ ਸੀ, ਅੱਜ ਵਾਂਗ ਸ਼ੀਸ਼ੇ ਦੇ ਉਹ ਮੇਰਾ ਦਿਲ
ਜ਼ਿੰਦਗੀ ਦੇ ਮੋੜ ਤੇ ਮੰਗ ਲਾਂਗੇ ਮਾਫੀਆਂ ਵੀ ਦੋਵੇਂ ਹੱਥ ਜੋੜ ਕੇ।
ਤੋੜ ਗਿਆ।
ਬਾਅਦ ਮੇਰੇ ਹਿਸਾਬ ਨਾਲ ਅੱਗੇ ਵੀ ਬਾਰਡਰ ਤੇ ਵੀ ਜਾਣਾ।
ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਦਾ ਤੇ ਬਹੁਤ ਧੰਨਵਾਦ ਪਹਿਲਾਂ ਸਾਰਿਆਂ ਦਾ ਆਉਣ ਦੇ ਲਈ, ਕਿਉਂਕਿ ਅੰਮ੍ਰਿਤਸਰ ਮੇਨ ਇਲਾਕਾ ਹੈ ਔਰ ਮੈਨੂੰ ਲੱਗਦਾ ਕਿ ਮਾਝੇ ਵਾਲਿਆਂ ਲਈ ਤੁਹਾਡਾ ਸਪੋਰਟ ਜਿਹੜਾ ਬੜਾ ਵੱਡਾ ਹੈ। ਸ਼ਾਹਕੋਟ ਫਿਲਮ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਨਾ ਫਿਲਮ? ਟ੍ਰੇਲਰ ਵੇਖ ਲਿਆ ਸਾਰਿਆਂ ਨੇ? ਕਿਹੜਾ ਟ੍ਰੇਲਰ ਵੇਖਿਆ ਪਹਿਲਾਂ ਮੈਨੂੰ ਇਹ ਦੱਸੋ ਵੀ ਕਿਹੜੀ ਚੀਜ਼ ਜਿਹੜੀ ਫਿਲਮ 'ਚ ਨੋਟਿਸ ਕੀਤੀ ਮੀਡੀਆ ਨੇ?
ਆਪਾਂ ਤੇ ਇੱਕ ਚੀਜ਼ ਇਹ ਵੇਖੀ ਹੈ ਵੀ ਇਹਨੂੰ ਡਾਇਰੈਕਟ ਸਾਡੇ ਵੱਡੇ ਭਰਾ ਨੇ ਕੀਤਾ, ਰਜੀਵ ਭਾਈ ਨੇ। ਉਸ ਤੋਂ ਬਾਅਦ ਵੱਡਾ ਕਹਿ ਕੇ
ਤੇ ਆਪਾਂ ਜਾਈਏ ਫਿਰ, ਆਪਾਂ ਜਾਈਏ ਫਿਰ।
ਮੈਂ ਇਹ ਚੀਜ਼ ਚਾਹੁੰਦੀ ਸੀਗੀ।
ਉਸ ਤੋਂ ਬਾਅਦ ਗੁਰੂ ਭਾਜੀ, ਜਿਨ੍ਹਾਂ ਨੂੰ ਅੱਗੇ ਗਾਣਿਆਂ 'ਚ ਤੇ ਬਹੁਤ ਵਾਰੀ ਦੇਖਿਆ ਵਾ, ਮੇਨ ਲੀਡ ਤੇ ਦੇਖ ਰਹੇ ਆ, ਬਹੁਤ ਵੱਡੀ ਗੱਲ ਹੈ। ਗੁਰਸ਼ਬਦ ਜੀ ਨੂੰ ਆਪਾਂ ਆਲਰੇਡੀ ਦੇਖ ਚੁੱਕੇ ਆ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਤੁਹਾਡੀ ਤੇ ਮੈਂ ਕਹਿੰਦਾ ਤਾਰੀਫ ਕਰਨ ਦੀ ਲੋੜ ਹੀ ਨਹੀਂ ਕਿਉਂਕਿ ਸਾਰੀ ਦੁਨੀਆ ਕਰਦੀ।
ਅੱਛਾ, ਇੱਕ ਨਾ ਬੜੀ ਚੰਗੀ ਗੱਲ ਹੈ ਕਿ ਉਹ ਕਹਿੰਦੇ ਵੀ ਨਿੱਘੀਆਂ ਗਲਵੱਕੜੀ ਪਾਈਆਂ ਨੂੰ ਤੇ ਸਭ ਹਿੰਦੂ ਸਕਿਆ ਭਾਈਆਂ ਨੂੰ ਤੇ ਸੱਚ ਬੋਲਦੀਆਂ ਅਖਬਾਰਾਂ ਨੂੰ, ਸਰਹੱਦ ਦੇ ਪਹਿਰੇਦਾਰਾਂ ਨੂੰ। ਦੋਵੇਂ ਚੀਜ਼ਾਂ ਅੱਜ ਅਸੀਂ ਕਵਰ ਕਰ ਰਹੇ ਹਾਂ, ਸਰਹੱਦ ਦੇ ਪਹਿਰੇਦਾਰ ਵੀ ਤੇ ਸੱਚ ਬੋਲਦੀਆਂ ਅਖਬਾਰਾਂ। ਸੋ ਸ਼ਾਹਕੋਟ ਫਿਲਮ ਜਿਹੜੀ ਹੈ ਉਹ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮੇ ਦੀ ਬੜੀ ਵੱਖਰੀ ਫਿਲਮ ਹੈ ਕਿ ਗੁਰੂ ਉਹਨਾਂ ਦੀ ਪਹਿਲੀ ਫਿਲਮ ਹੈ। ਇਸ ਇਲਾਕੇ ਚੋਂ, ਛੋਟੇ ਜਿਹੇ ਪਿੰਡ ਚੋਂ ਆਪਣੇ ਸੁਪਨਿਆਂ ਨਾਲ ਉੱਡਦਾ ਹੋਇਆ ਮੁੰਡਾ, ਜਿਹਨੂੰ ਬਾਲੀਵੁੱਡ ਨੇ ਸਿਰ ਤੇ, ਤੁਹਾਨੂੰ ਪਤਾ ਹੀ ਹੈ, ਮਤਲਬ ਨਾਟ ਰੀਚੇਬਲ ਪੰਜਾਬ ਲਈ ਜਿਹੜਾ ਹੋਇਆ, ਪਰ ਜਦੋਂ ਬੰਦਾ ਇੰਨੀ ਬੁਲੰਦੀ ਤੇ ਪਹੁੰਚ ਕੇ ਵਾਪਸ ਆਪਣੇ ਘਰ 'ਚ ਇਹ ਆਮਦ ਕਰਦਾ ਵੀ ਆਪਣੀ ਮੈਂ ਜ਼ੁਬਾਨ ਨੂੰ ਪ੍ਰਮੋਟ ਕਰਨਾ, ਸਿਨੇਮੇ ਨੂੰ ਪ੍ਰਮੋਟ ਕਰਨਾ, ਮਿਊਜ਼ਿਕ ਕਿੱਡਾ ਵੱਡਾ ਹੈ, ਪਰ ਇਹਨੇ ਇਹ ਜ਼ਿੰਮੇਵਾਰੀ ਚੁੱਕੀ ਕਿ ਪੰਜਾਬੀ ਸਿਨੇਮਾ ਵੱਡਾ ਹੋਣਾ ਚਾਹੀਦਾ। ਔਰ ਸ਼ਾਹਕੋਟ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਨੋਟਿਸ ਕਰਨ ਵਾਲੀ ਗੱਲ ਸੀਗੀ ਕਿ ਉਹਦੇ ਵਿੱਚ ਊੜਾ ਐੜਾ ਦੇ ਪ੍ਰੋਮੋ ਨਾਲ ਉਹ ਪ੍ਰਮੋਟ ਹੋਈ ਹੈ। ਪੰਜਾਬੀ ਜ਼ੁਬਾਨ ਦੇ ਲਈ ਉਹ ਕਿੱਡੀ ਵੱਡੀ ਗੱਲ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿੱਥੇ ਅਸੀਂ ਮਿਊਜ਼ਿਕ ਦੇ ਨਾਲ ਦੱਸ ਰਹੇ ਹਾਂ, ਉੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਪੰਜਾਬੀ ਜ਼ੁਬਾਨ ਕਿੰਨੀ ਅਮੀਰ ਹੈ। ਜਿਹੜੇ ਬੱਚੇ ਇਹਨਾਂ ਨੂੰ ਫੋਲੋ ਕਰਦੇ ਨੇ ਗਾਣੇ, ਉਹ ਇਹਨਾਂ ਕੋਲੋਂ ਜਦੋਂ ਊੜਾ ਐੜਾ ਸਿੱਖਣਗੇ, ਉਹ ਤੁਹਾਨੂੰ ਪੁੱਛਣਗੇ ਵੀ ਊੜਾ ਐੜਾ ਸਾਨੂੰ ਸਿਖਾਓ, ਤੁਹਾਨੂੰ ਆਉਂਦਾ ਕਿ ਨਹੀਂ, ਤੁਸੀਂ ਦੁਬਾਰਾ ਤੋਂ ਸਿੱਖੋਗੇ ਜਿਹੜੇ ਭੁੱਲੇ ਹੋਏ ਹੋ। ਸੋ ਗੁਰੂ ਦੀ ਇਹ ਪਹਿਲੀ ਫਿਲਮ ਹੈ, ਗੁਰਸ਼ਬਦ ਦੇ ਨਾਲ ਰਾਜੀਵ ਢੀਂਗਰਾ ਜੀ ਇਹਨਾਂ ਨੇ ਡਾਇਰੈਕਟ ਕੀਤੀ ਹੈ। ਮੈਨੂੰ ਲੱਗਦਾ ਕਿ ਆਪਾਂ ਜਿਹੜੇ ਵੀ ਸਵਾਲ ਕਰਨੇ ਗੁਰੂ ਨੂੰ ਪੁੱਛੋ।
ਹਾਂਜੀ ਗੁਰੂ ਜੀ, ਪਹਿਲੀ ਮੂਵੀ ਹੈ ਤੁਹਾਡੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਢੀਂਗਰਾ ਸਾਹਿਬ ਨਾਲ ਕੰਮ ਕਰਕੇ?
ਹਾਂਜੀ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਵਾਸਤੇ। ਤੇ ਇਹ ਜਿਹੜਾ ਆਈਡੀਆ ਸੀ ਢਾਬੇ ਦੀ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਇਹ ਮੇਰਾ ਹੀ ਸੀ। ਹਾਂ, ਇਹ ਮੈਂ ਕਿਉਂਕਿ ਤੁਸੀਂ ਕਿਉਂਕਿ ਦੇਖੋ
ਢਾਬੇ ਦਾ ਨਾਮ ਵੀ ਬੜਾ ਚੁਣ ਕੇ ਦੇਖੋ, ਤੁਹਾਡੀ ਫਿਲਮ ਦੇ ਨਾਲ ਮੈਚ ਕਰਦਾ।
ਦੇਖੋ, ਅੱਜ ਤੱਕ ਤੁਸੀਂ ਕਿਤੇ ਆਏ ਹੋ ਢਾਬੇ ਤੇ ਪ੍ਰਮੋਸ਼ਨ ਕਰਨ? ਕਿਉਂਕਿ ਅੱਜ ਤੱਕ ਗੁਰੂ ਰੰਧਾਵਾ ਦੀ ਫਿਲਮ ਨਹੀਂ ਨਾ ਆਈ। ਹੁਣ ਤੁਸੀਂ ਹਰ ਵਾਰ ਜਦੋਂ ਮੇਰੀ ਫਿਲਮ ਆਇਆ ਕਰੇਗੀ ਤੁਹਾਨੂੰ ਨਵੀਆਂ ਨਵੀਆਂ ਜਗ੍ਹਾਵਾਂ 'ਤੇ ਇਨਵਾਈਟ ਕਰਾਂਗੇ ਤਾਂ ਕਿ ਤੁਹਾਨੂੰ ਵੀ ਕੁਝ ਨਵਾਂ ਅੱਖਾਂ ਨੂੰ ਵੀ ਦੇਖਣ ਨੂੰ ਮਿਲੇ ਤੇ ਇੱਕ ਐਕਸਪੀਰੀਅੰਸ ਵੀ ਨਵਾਂ ਮਿਲੇ ਤੇ ਆਪਾਂ ਆਪਣੇ ਰੂਟਸ ਨਾਲ ਹੋਰ ਵਧੀਆ ਤਰੀਕੇ ਨਾਲ ਜੁੜ ਸਕੀਏ। ਆਪਾਂ ਫਾਈਵ ਸਟਾਰ ਦੀਆਂ ਲੌਬੀ ਚੋਂ ਬਾਹਰ ਨਿਕਲ ਕੇ ਜਿੱਥੋਂ ਆਪਾਂ ਸ਼ੁਰੂ ਹੋਏ ਹਾਂ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਫਿਲਮ? ਗਾਣੇ ਤਾਂ ਤੁਹਾਡੇ ਬਹੁਤ ਹਿੱਟ ਹੁੰਦੇ ਹੀ ਆ, ਬਹੁਤ ਪਸੰਦ ਕਰਦੇ ਆ ਤੁਹਾਨੂੰ, ਫਿਲਮ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਫਿਲਮ ਦਾ ਬਹੁਤ ਵਧੀਆ ਜੀ। ਮੈਂ ਪਹਿਲਾਂ ਸੋਚਿਆ ਨਹੀਂ ਸੀ ਕਦੇ ਮੈਂ ਫਿਲਮ ਕਰਾਂਗਾ, ਕਿਉਂਕਿ ਫਿਲਮ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਕੰਮ ਆ। ਇਹ ਦੋ ਮਿੰਟ ਦਾ ਗਾਣਾ ਨਹੀਂ ਆ, ਇਹ ਇਹ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਆ ਜੀ। ਇੱਥੇ ਤੁਸੀਂ ਸਿਨੇਮੇ ਦੇ ਨਾਲ ਬਹੁਤ ਸਾਰੇ ਮਾਈਂਡਸ ਚੇਂਜ ਕਰ ਸਕਦੇ ਹੋ, ਸਿਨੇਮੇ ਦੇ ਨਾਲ ਤੁਸੀਂ ਆਪਣਾ ਜਿਹੜੀ ਤੁਹਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਇੱਕ ਡਾਇਰੈਕਸ਼ਨ ਦੇ ਸਕਦੇ ਹੋ। ਅਤੇ ਮੈਨੂੰ ਸੀ ਕਿ ਜਦੋਂ ਮੈਂ ਉਹਦੇ ਲਈ ਤਿਆਰ ਹੋਵਾਂਗਾ, ਮੈਂ ਉਦੋਂ ਹੀ ਫਿਲਮ ਕਰਾਂਗਾ, ਕਿਉਂਕਿ ਅਕਸਰ ਜਦੋਂ ਵੀ ਕਿਸੇ ਸਿੰਗਰ ਦਾ ਗਾਣਾ ਇੱਕ ਅੱਧਾ ਹਿੱਟ ਹੁੰਦਾ, ਉਹਨੂੰ ਫਿਲਮ ਮਿਲ ਜਾਂਦੀ ਆ, ਉਹ ਫਿਰ ਫਿਲਮਾਂ ਕਰ ਲੈਂਦਾ, ਫਿਰ ਉਹ ਫਿਲਮਾਂ ਫਲੋਪ ਕਰ ਲੈਂਦਾ, ਫਿਰ ਉਹਦਾ ਗਾਣਾ ਵੀ ਨਹੀਂ ਚੱਲਦਾ ਕੋਈ। ਅਤੇ ਮੈਨੂੰ ਸੀ ਆਹ ਤਾਂ ਜਵਾਬ ਦੇ ਲੈਣ ਦਿਓ ਭਾਅ ਜੀ, ਓਏ ਆਹ ਤਾਂ ਜਵਾਬ ਦੇ ਲੈਣ ਦਿਓ।
ਅੱਛਾ ਰੰਧਾਵਾ ਜੀ, ਸ਼ਾਹਕੋਟ ਨਾਲ ਕੀ ਲਿੰਕ ਕੀ ਆ ਫਿਲਮ ਦਾ? ਉਹ ਛੱਡਿਓ।
ਹਾਂਜੀ, ਸਮਝੋ ਤੁਹਾਡਾ ਜਨਮ ਦਿਨ ਆਇਆ ਨਹੀਂ, ਮੈਂ ਤੁਹਾਨੂੰ ਹੈਪੀ ਬਰਥਡੇ ਕਰਦਾ।
ਹਾਏ।
ਅਤੇ ਮੈਨੂੰ ਲੱਗਾ ਜਦੋਂ ਮੈਂ ਰੈਡੀ ਹੋਵਾਂਗਾ, ਮੈਂ ਉਦੋਂ ਫਿਲਮ ਕਰਾਂਗਾ। ਅਤੇ ਰਜੀਵ ਭਾਈ ਨੇ ਮੈਨੂੰ ਰੈਡੀ ਕੀਤਾ ਫਿਲਮਾਂ ਕਰਨ ਵਾਸਤੇ ਨਾ ਮੈਨੂੰ, ਕਿਉਂਕਿ ਮੈਂ ਖੁਦ ਸਿਨੇਮਾ ਲਵਰ ਹਾਂ ਜੀ, ਬਹੁਤ ਬਹੁਤ ਤਗੜੇ ਲੈਵਲ 'ਤੇ। ਮੈਨੂੰ ਲੱਗਦਾ ਜਿੰਨੇ ਵੀ ਤੁਸੀਂ ਇੱਥੇ ਸਾਰਿਆਂ ਨੇ ਖੜ੍ਹੇ ਹੋ, ਮੇਰੇ ਤੋਂ ਤੇਜ਼ ਊੜਾ ਆੜਾ ਕੋਈ ਨਹੀਂ ਬੋਲ ਸਕਦਾ ਅਤੇ ਮੇਰੇ ਤੋਂ ਜ਼ਿਆਦਾ ਕਿਸੇ ਨੇ ਫਿਲਮਾਂ ਨਹੀਂ ਵੇਖੀਆਂ ਹੋਣੀਆਂ। ਅਤੇ ਮੈਨੂੰ ਸੀ ਕਿ ਮੈਂ ਜਦੋਂ ਸਿਨੇਮੇ 'ਚ ਆਵਾਂ ਜਾਂ ਫਿਲਮਾਂ ਕਰਾਂ ਤਾਂ ਮੈਂ ਸੈਂਸੀਬਲ ਚੀਜ਼ਾਂ ਕਰਾਂ, ਮੈਂ ਡਿਫਰੈਂਟ ਚੀਜ਼ਾਂ ਕਰਾਂ ਜਿਹੜੀਆਂ ਆਪਾਂ ਹੁਣ ਸਿਨੇਮੇ 'ਚ ਲੈ ਕੇ ਆਵਾਂਗੇ। ਹਾਂਜੀ ਭਾਅ ਜੀ।
ਭਾਜੀ, ਸ਼ਾਹਕੋਟ ਨਾਲ ਕੀ ਲਿੰਕ ਫਿਲਮ ਦਾ?
ਸ਼ਾਹਕੋਟ ਜੀ ਬਸ ਪਿੰਡ ਆ ਜੀ, ਇੱਧਰ ਵੀ ਅਤੇ ਉੱਧਰ ਵੀ।
ਨਹੀਂ, ਕੋਈ ਕਹਾਣੀ ਹੋਏਗੀ ਸ਼ਾਹਕੋਟ।
ਨਹੀਂ ਬਾ ਮੈਨੂੰ ਮਾਸਟਰ ਸਲੀਮ ਭਾਈ ਬਹੁਤ ਵਧੀਆ ਲੱਗਦੇ ਨੇ, ਉਹਨਾਂ ਦੇ ਪਿੰਡ ਦਾ ਨਾਂ ਸ਼ਾਹਕੋਟ ਹੈ, ਤਾਂ ਆਪਾਂ ਸ਼ਾਹਕੋਟ ਨਾਂ ਰੱਖ ਲਿਆ।
ਸ਼ਾਹ ਸ਼ਾਹ ਕੋਟ।
ਜੇ ਡਿਸਕ੍ਰਾਈਬ ਕਰਨਾ ਹੋਵੇ ਸ਼ਾਹਕੋਟ ਨੂੰ ਭਾਜੀ ਦੋ ਵਰਡਾਂ 'ਚ ਕੀ ਕਰੋਗੇ?
ਦੇਖੋ, ਕੋਈ ਫਿਲਮ ਜਿਹੜੀ ਹੈ।
ਦੋ ਵਰਡਾਂ 'ਚ ਜੇ ਸ਼ਾਹਕੋਟ ਨੂੰ ਡਿਸਕ੍ਰਾਈਬ ਕਰਨਾ ਹੋਏ ਤੇ ਰਜੀਵ ਢੀਂਗਰਾ, ਕਿਉਂਕਿ ਇਹਨਾਂ ਦਾ ਵਰਲਡ ਆ।
ਜਿਸਮਾਂ ਤੋਂ ਪਾਰ ਦੀ ਗੱਲ ਹੈ।
ਨਹੀਂ, ਇਹਨਾਂ ਦਾ ਵਰਲਡ ਆ।
ਹਾਂ।
ਨਹੀਂ, ਵੈਸੇ ਗੱਲ ਦੱਸਦਾ, ਇਹ ਇਹਨਾਂ ਦਾ ਵਰਲਡ ਆ। ਮੈਂ ਅੱਗੇ ਸਾਰੇ ਇੰਟਰਵਿਊ 'ਚ ਇਹ ਕਹਿ ਰਿਹਾ, ਮੇਰੀ ਥਾਂ 'ਤੇ, ਸ਼ਬਦ ਭਾਈ ਦੀ ਥਾਂ 'ਤੇ ਜਾਂ ਹੀਰੋਇਨ ਦੀ ਥਾਂ 'ਤੇ ਜਾਂ ਸਾਰੇ ਕਰੈਕਟਰ ਥਾਂ 'ਤੇ ਕੋਈ ਵੀ ਹੁੰਦਾ ਤਾਂ ਫਿਲਮ ਇੱਦਾਂ ਦੀ ਹੀ ਬਣਨੀ ਸੀ, ਕਿਉਂਕਿ ਇਹਨਾਂ ਦੀ ਦੁਨੀਆ ਵਾ। ਇੱਕ ਫਿਲਮ ਜਿਹੜੀ ਹੁੰਦੀ ਆ, ਜਿਹੜਾ ਗਾਣਾ ਵਾ, ਉਹ ਇੱਕ ਆਰਟਿਸਟ ਦੀ ਦੁਨੀਆ ਹੁੰਦੀ ਆ, ਫਿਲਮ ਇੱਕ ਡਾਇਰੈਕਟਰ ਦੀ ਦੁਨੀਆ ਹੁੰਦੀ ਆ, ਅਤੇ ਜਿਹੜੀ ਇਹ ਸ਼ਾਹਕੋਟ ਆ, ਇਹ ਰਜੀਵ ਢੀਂਗਰਾ ਹੀ ਆ।
ਅੱਛਾ, ਇੱਕ ਵੱਡਾ ਸਵਾਲ ਹੈ, ਐਡ ਕਰ ਲੈਂਦੇ ਆ। ਤੁਸੀਂ ਸੱਭਿਆਚਾਰ ਵਿਰਸੇ ਦੀ ਗੱਲ ਕੀਤੀ ਹੈ, ਚਲੋ ਪ੍ਰਮੋਟ ਕਰਦੇ ਆ। ਆਪਾਂ ਜਿੰਨੇ ਵੀ ਇੱਥੇ ਬੈਠੇ, ਸ਼ਾਇਦ ਛੱਬੀ ਅੱਖਰ ਜਿਹੜੇ ਏ ਬੀ ਸੀ ਦੇ ਸਾਰਿਆਂ ਨੂੰ ਚੇਤਾ ਹੋਣਗੇ, ਪੈਂਤੀ ਅੱਖਰਾਂ ਦਾ ਸ਼ਾਇਦ ਹੀ ਮੈਨੂੰ ਲੱਗਦਾ ਆਪਾਂ ਪਰਿਵਾਰ 'ਚ ਹੀ, ਸਾਰਾ ਪਰਿਵਾਰ ਹੀ ਬੈਠੇ ਆ, ਨੌਲੇਜ ਘੱਟ ਹੋਏਗੀ।
ਬਿਲਕੁਲ ਬਿਲਕੁਲ
ਤੁਸੀਂ ਕਿਹਾ ਵੀ ਆਪਾਂ ਪੰਜਾਬੀ ਵਿਰਸੇ ਨੂੰ ਵੀ ਹਨਾ ਕੰਪਲੀਟ ਕਰਦੇ ਹਾਂ, ਉਹਨੂੰ ਨਾਲ ਲੈ ਕੇ ਚੱਲਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਇਦਾਂ ਦੇ ਗਾਂਹ ਦੇਖਣ ਨੂੰ ਮਿਲਣਗੇ ਹੋਰ ਉਪਰਾਲੇ ਤੁਹਾਡੀ ਫਿਲਮਾਂ ਦੇ ਵਿੱਚ ਜਾਂ ਗੀਤਾਂ ਦੇ ਵਿੱਚ?
ਬਿਲਕੁਲ। ਮੈਂ ਤਾਂ ਇਸ ਤੋਂ ਬਾਅਦ ਵੀ ਆਪਾਂ ਇੱਕ ਫਿਲਮ ਹੋਰ ਤਿਆਰ ਕਰਕੇ ਬੈਠੇ ਹਾਂ, ਜਿਹਦਾ ਨਾਂ ਹੈ ਜੀ ਬਾਈ ਤੇ ਭਾਊ। ਉਹ ਵੀ ਜਤਿੰਦਰ ਮੌੜ ਸਾਹਿਬ ਦੀ ਡਾਇਰੈਕਸ਼ਨ 'ਚ ਆਪਾਂ ਬਹੁਤ ਸੋਹਣਾ ਕੰਮ ਕੀਤਾ, ਉਹ ਵੀ ਡਿਫਰੈਂਟ ਸਿਨੇਮਾ ਆ। ਅਤੇ ਮੇਰੀ ਕੋਸ਼ਿਸ਼ ਰਹੇਗੀ, ਕਿਉਂਕਿ ਬਾਬੇ ਦੀ ਮਿਹਰ ਨਾਲ ਮੇਰੀ ਲਾਈਫ ਬਹੁਤ ਬਿਊਟੀਫੁਲ ਆ, ਸਭ ਕੁਛ ਸੈੱਟ ਆ, ਅਤੇ ਮੈਨੂੰ ਆ ਕਿ ਹੁਣ ਮੈਂ ਸਿਨੇਮਾ ਕਰਨਾ ਵਾ ਅਤੇ ਡਿਫਰੈਂਟ ਕਰਨਾ, ਕੋਈ ਵੀ ਇੱਕ ਫਿਲਮ ਦੂਜੀ ਨਾਲ ਮਿਲਦੀ ਨਹੀਂ ਹੋਏਗੀ ਅਤੇ ਨਾ ਹੀ ਸਾਰੀਆਂ ਫਿਲਮਾਂ ਹੀ ਹੀ ਹਾ ਹਾ ਵਾਲੀਆਂ ਹੋਣਗੀਆਂ। ਮੈਨੂੰ ਆ ਕਿ ਮੈਂ ਜਿੱਦਾਂ ਮੈਂ ਮਿਊਜ਼ਿਕ 'ਚ ਆਪਣੀ ਭਾਸ਼ਾ ਨੂੰ ਇੰਡੀਆ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ 'ਤੇ ਲੈ ਗਿਆ, ਇੱਦਾਂ ਮੈਂ ਫਿਲਮਾਂ ਨਾਲ ਵੀ ਕਿਤੇ ਨਾ ਕਿਤੇ ਆਪਾਂ ਸਮਝੋ ਪੰਜ ਸਾਲਾਂ ਨੂੰ ਜਾਂ ਤਿੰਨ ਸਾਲਾਂ ਨੂੰ ਇਸੇ ਢਾਬੇ 'ਤੇ ਬੈਠੇ ਹੋਈਏ ਅਤੇ ਆਪਾਂ ਔਸਕਰ ਸਾਡੇ ਸਾਹਮਣੇ ਪਿਆ ਹੋਏ ਅਤੇ ਆਪਾਂ ਫਿਰ ਗੱਲ ਕਰ ਰਹੇ ਹੋਈਏ, ਤੁਸੀਂ ਇੱਕ ਟਾਈਮ 'ਤੇ ਕਿਹਾ ਕਿ ਔਸਕਰ ਲੈ ਕੇ ਆਉਣਾ ਅਤੇ ਹੁਣ ਆਪਾਂ ਲੈਣ ਤਾ।
ਹਾਂਜੀ
ਅਤੇ
ਰਜੀਵ ਭਾਜੀ ਨੇ
ਰੰਧਾਵਾ
ਇਹ ਕਿੰਨੀ ਏਜ ਤੋਂ ਤੁਹਾਨੂੰ ਸ਼ੌਂਕ ਪਿਆ ਫਿਲਮ ਵੇਖਣ ਦਾ?
ਫਿਲਮ ਵੇਖਣ ਦਾ ਜੀ? ਫਿਲਮਾਂ ਜੀ ਮੈਂ ਬਚਪਨ ਤੋਂ ਦੇਖ ਰਿਹਾ ਟੀ ਵੀ, ਜਦੋਂ ਦਾ ਟੀ ਵੀ ਨੂੰ ਦੇਖਿਆ, ਬਟ ਜਦੋਂ ਮੈਂ ਦੋ ਹਜ਼ਾਰ ਨੌ ਦਸ ਤੋਂ ਬਾਅਦ ਜ਼ਿਆਦਾ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ, ਕਿਉਂਕਿ ਮੈਂ ਉਦੋਂ ਬਹੁਤ ਜ਼ਿਆਦਾ ਵਿਹਲਾ ਸੀ, ਮੈਨੂੰ ਕੋਈ ਕੰਮ ਨਹੀਂ ਸੀ, ਫਿਰ ਮੈਂ ਫਿਲਮਾਂ ਵੇਖਦਾ ਸੀ। ਕਿਉਂਕਿ ਜਦੋਂ ਤੁਸੀਂ ਹਸਲਿੰਗ ਸਟੇਜ 'ਚ ਹੁੰਦੇ ਹੋ, ਜਦੋਂ ਤੁਸੀਂ ਮਿਹਨਤ ਕਰ ਰਹੇ ਹੁੰਦੇ ਹੋ, ਤੁਹਾਨੂੰ ਕੋਈ ਰਾਹ ਨਹੀਂ ਦਿਖਦਾ, ਤਾਂ ਦੋ ਚੀਜ਼ਾਂ ਰਾਹ ਦਿਖਾ ਸਕਦੀਆਂ ਨੇ, ਇੱਕ ਤੁਹਾਡੇ ਮੋਮ ਡੈਡ, ਦੂਜਾ ਫਿਲਮਾਂ। ਅਤੇ ਪਝੱਤਰ ਪਰਸੈਂਟ ਮੇਰੇ ਮੋਮ ਡੈਡ ਰਾਹ ਵਿਖਾਉਂਦੇ ਰਹੇ ਨੇ ਜੀ, ਅਤੇ ਪੱਚੀ ਪਰਸੈਂਟ ਮੈਂ ਫਿਲਮਾਂ ਨੇ ਵਿਖਾਇਆ। ਜਿਹੜਾ ਵੀ ਕਰੈਕਟਰ ਮੈਨੂੰ ਲੱਗਦਾ ਸੀ ਕਿ ਆਹ ਬੰਦਾ ਕੋਈ ਰਿਚ ਬੰਦਾ, ਅਮੀਰ ਬੰਦਾ, ਜਦੋਂ ਮੈਂ ਅਮੀਰ ਨਹੀਂ ਹਾਂ, ਮੈਂ ਕਿੱਦਾਂ ਜੀ ਸਕਦਾ, ਮੈਂ ਫਿਲਮ ਦੇਖ ਕੇ ਜੀ ਸਕਦਾ। ਮੈਂ ਸਪੋਰਟਸਮੈਨ ਨਹੀਂ ਹਾਂ, ਮੈਂ ਸਪੋਰਟਸਮੈਨ ਦੀ ਲਾਈਫ ਦੀ ਜਰਨੀ ਕਿੱਦਾਂ ਜੀ ਸਕਦਾ, ਉਹਦੀ ਫਿਲਮ ਦੇਖ ਕੇ ਜੀ ਸਕਦਾ। ਸੋ ਮੈਂ ਵਰਲਡ ਦੀਆਂ ਸਾਰੀਆਂ ਇੰਸਪਾਇਰਿੰਗ ਫਿਲਮਸ, ਵਰਲਡ ਦੀਆਂ ਸਾਰੀਆਂ ਰੀਅਲ ਇੰਸੀਡੈਂਟ ਨਾਲ ਬੇਸਡ ਫਿਲਮ ਫਿਲਮਾਂ ਦੇਖਦਾ ਰਿਹਾ ਵਾਂ, ਅਤੇ ਫਿਰ ਮੈਂ ਉੱਦਾਂ ਹੀ ਉੱਠਦਾ ਰਿਹਾ ਉਸੇ ਜੋਸ਼ ਦੇ ਨਾਲ। ਐਂਡ ਮੈਂ ਬੇਸਿਕਲੀ ਟੀ ਵੀ ਦਾ ਪ੍ਰੋਡਕਟ ਹਾਂ ਜੀ। ਮੈਂ ਟੀ ਵੀ ਨਾ ਹੁੰਦਾ ਤਾਂ ਅੱਜ ਮੈਂ ਵੀ ਨਾ ਹੁੰਦਾ।
ਰੰਧਾਵਾ ਸਾਹਿਬ, ਇੱਕ ਸਵਾਲ ਆ, ਇਹ ਜਦੋਂ ਖੁਦ ਅਸੀਂ ਥੀਏਟਰ ਟੀਚਰ ਆ ਤੇ ਜਦੋਂ ਰੰਗਮੰਚ ਹੁਣ ਇੱਕ ਐਕਟਿੰਗ ਸਿੱਖਣੀ ਪੈਂਦੀ ਆ, ਤੁਸੀਂ ਕਿਹਾ ਜੀ ਫਿਲਮ ਕੀਤੀ ਆਪਣਾ ਨਾ, ਕੁਝ ਇਹਦੀ ਫਿਰ ਐਕਸਟਰਾ ਕਲਾਸਿਸ ਵਗੈਰਾ ਲਈਆਂ?
ਹਾਂਜੀ। ਹਾਂਜੀ। ਹਾਂਜੀ, ਮੈਂ ਕਲਾਸਾਂ ਲਈਆਂ, ਬਟ ਇੰਨੀਆਂ ਜ਼ਿਆਦਾ ਨਹੀਂ ਲਈਆਂ, ਕਿਉਂਕਿ ਮੈਂ ਬਹੁਤ ਤਗੜਾ ਐਕਟਰ ਹਾਂ ਜੀ ਪਹਿਲਾਂ ਬੇਸਿਕਲੀ ਵੈਸੇ ਹੀ।
ਜਿਹੜਾ ਬੰਦਾ ਸਿੰਗਰ ਹੁੰਦਾ ਉਹ ਰੋਜ਼ ਐਕਟਿੰਗ ਹੀ ਕਰਦਾ, ਕਿੰਨੇ ਗਾਣੇ ਕੀਤੇ ਨੇ, ਉਹ ਬਿਨਾਂ ਐਕਟਿੰਗ ਤੋਂ ਤੇ ਹੋ ਹੀ ਨਹੀਂ ਸਕਦਾ, ਉਹਦੇ 'ਚ ਵੀ ਤਾਂ ਕਰੈਕਟਰ ਹੀ ਹੈ ਨਾ।
ਹਾਂ, ਪਰ ਮੈਂ ਹੁਣ ਸੋਚ ਰਿਹਾ ਮੈਂ ਨਾ ਮਿਸ ਕਰਤੇ ਇੰਨੇ ਸਾਲ, ਕਿਉਂਕਿ ਮੈਂ ਵੈਸੇ ਬਹੁਤ ਤਗੜਾ ਐਕਟਰ ਹਾਂ ਜੀ। ਮਤਲਬ ਜਦੋਂ ਤੁਸੀਂ ਫਿਲਮ ਵੇਖੋਗੇ, ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਫਿਲਮ ਵੇਖੋਗੇ ਜਾਂ ਤੁਸੀਂ ਟ੍ਰੇਲਰ ਵੀ ਵੇਖਿਆ ਹੋਏਗਾ, ਤੁਹਾਨੂੰ ਲੱਗਿਆ ਹੋਏਗਾ ਕਿ ਮੇਰੀ ਪਹਿਲੀ ਫਿਲਮ ਨਹੀਂ ਹੈਗੀ, ਕਿਉਂਕਿ ਮੈਂ ਸਿਨੇਮੇ ਨੂੰ ਬਹੁਤ ਡਿਫਰੈਂਟ ਤਰੀਕੇ ਨਾਲ ਦੇਖਦਾ। ਅਤੇ ਮੈਂ ਜਿਹੜੀ ਫਿਲਮ ਕੀਤੀ ਆ, ਇਹ ਕੁਛ ਪ੍ਰੂਫ ਕਰਨ ਵਾਸਤੇ ਨਹੀਂ ਕੀਤੀ, ਨਾ ਹੀ ਮੈਂ ਕਿਸੇ ਤੋਂ ਦੌੜ 'ਚ ਅੱਗੇ ਪਿੱਛੇ ਜਾਣ ਲਈ ਕੀਤੀ ਹੈ। ਫਿਲਮ ਮੈਂ ਆਪਣੇ ਮਨ ਵਾਸਤੇ ਕੀਤੀ ਆ। ਮੈਂ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇੰਸਪਾਇਰਡ ਆ, ਮੈਂ ਉਹਨਾਂ ਨੂੰ ਪ੍ਰਾਊਡ ਫੀਲ ਕਰਨ ਵਾਸਤੇ ਫਿਲਮ ਕੀਤੀ ਆ। ਅਤੇ ਰਜੀਵ ਭਾਈ ਨੇ ਬਿਲਕੁਲ ਤਿਆਰੀ ਕਰਾਈ ਆ ਜੀ ਬੜੀ ਨੈਕਸਟ ਲੈਵਲ ਤਰੀਕੇ ਨਾਲ, ਅਤੇ ਪਰ ਹੁਣ ਮੈਂ ਇਹਨਾਂ ਤੋਂ ਵਧੀਆ ਐਕਟਿੰਗ ਕਰਦਾ।
ਐਕਟਰ ਤੁਸੀਂ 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 ਕਿਹਾ ਐਕਟਰ ਮੈਂ ਬਹੁਤ ਵਧੀਆ ਵਾਂ, ਐਕਟਰ ਨੋ ਡਾਊਟ, ਚਲੋ ਤੁਸੀਂ ਵਧੀਆ, ਡਾਇਰੈਕਟਰ ਵੀ ਹੈ ਜਿਹੜੇ ਉਹ ਵੀ ਬਹੁਤ ਵਧੀਆ, ਤੇ ਜਦੋਂ ਇਹ ਕੰਬੀਨੇਸ਼ਨ ਇਕੱਠਾ ਹੁੰਦਾ, ਨੈਚੁਰਲੀ ਗੱਲ ਹੈ ਵੀ ਫਿਲਮ ਦਾ ਜਿਹੜਾ ਰਿਜ਼ਲਟ ਹੈ ਉਹ
ਨਾਲੇ ਐਕਟਰ ਹਮੇਸ਼ਾ ਨਾ ਡਾਇਰੈਕਟਰ ਦਾ ਪ੍ਰੋਡਕਟ ਹੁੰਦਾ ਹੈ। ਜਿਹੜਾ ਜਿਹੜੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ, ਮੈਨੂੰ ਲੱਗਦਾ ਭਾਈ ਦੇ ਬਹੁਤ ਕਲੋਜ਼ ਹੋ ਰਜੀਵ ਭਾਈ ਦੇ, ਮੈਂ ਕਿਹਾ ਫਿਰ ਤੁਹਾਨੂੰ ਵੇਖ ਸਕਦੇ ਹੋ ਵੀ ਕਿੱਦਾਂ ਉਹਨਾਂ ਨੇ ਮਿੱਟੀ ਦੇ ਬੁੱਤ ਕੱਢ ਲਏ।
ਰਜੀਵ ਭਾਈ ਨੂੰ ਤੇ ਆਪਾਂ ਚਲੋ ਦੇਖਦੇ ਰਹੇ ਇਹਨਾਂ ਦੇ ਹੱਥ ਦੇ ਅੰਮ੍ਰਿਤਸਰ। ਰਿਸ਼ਭ ਜੀ, ਤੁਸੀਂ ਵੀ ਕੰਮ ਕੀਤਾ ਮੂਵੀ ਦੇ ਵਿੱਚ, ਕੀ ਕਰੈਕਟਰ ਰਿਹਾ ਤੁਹਾਡਾ ਇਹਦੇ ਵਿੱਚ, ਥੋੜਾ ਜਿਹਾ ਉਹ ਦੱਸ ਦਿਓ।
ਮੇਰਾ ਕਰੈਕਟਰ ਸਾਡੀ ਫਿਲਮ ਦੇ ਵਿੱਚ ਯਾਰੀ ਦੋਸਤੀ ਆ। ਸੋ ਯਾਰੀ ਦੋਸਤੀ ਇੱਕ ਤੁਹਾਨੂੰ ਵਧੀਆ ਇੱਕ ਬੌਂਡ ਵੇਖਣ ਨੂੰ ਮਿਲੂਗਾ, ਜਿਹੜੀ ਸਾਡੀ ਉੱਦਾਂ ਵੀ ਯਾਰੀ ਦੋਸਤੀ ਹੈਗੀ ਹੈ। ਸੋ ਅਸੀਂ ਉੱਦਾਂ ਵੀ ਯਾਰ ਆ ਤੇ ਫਿਲਮ 'ਚ ਵੀ ਅਸੀਂ ਯਾਰ ਆ, ਸੋ ਤੁਸੀਂ ਤੁਹਾਨੂੰ ਵਧੀਆ ਲੱਗੂਗਾ ਵੇਖਣ ਨੂੰ ਕਿ ਕੈਮਿਸਟਰੀ ਵਧੀਆ ਲੱਗੂਗੀ।
ਕਰੈਕਟਰ ਦਾ ਬਿਲਕੁਲ ਲੂਜ਼ ਨਹੀਂ ਹੈ।
ਲੂਜ਼ ਲੂਜ਼ ਕਿਉਂਕਿ ਇਹਨਾਂ ਨੇ ਹਮੇਸ਼ਾ ਕੱਸ ਕੇ ਰੱਖਿਆ। ਸੋ ਬਹੁਤ ਵਧੀਆ ਕਰੈਕਟਰ ਆ, ਸੋ ਜਦੋਂ ਫਿਲਮ ਵੇਖੋਗੇ ਤੁਹਾਨੂੰ ਵਧੀਆ ਲੱਗੂਗਾ।
ਤੁਸੀਂ ਵੀ ਸਿੰਗਰ ਰੰਧਾਵਾ ਜੀ ਵੀ ਸਿੰਗਰ ਨੇ, ਸਿੰਗਰ ਸਿੰਗਰ ਐਕਟਰ ਐਕਟਰ ਇਕੱਠੇ ਹੋਏ ਹੋ ਕੁਛ ਅਲੱਗ ਤੇ ਨੈਚੁਰਲੀ ਇਹ ਫਿਲਮ ਦੇ ਵਿੱਚ ਕੀਤਾ ਹੀ ਹੋਏਗਾ।
ਜੀ, ਜੀ, ਜੀ।
ਕੁਛ ਐਸੀ ਮੂਮੈਂਟ ਸੈੱਟ ਦੇ ਉੱਤੇ ਜਿਹੜੀ ਤੁਹਾਨੂੰ ਇਸ ਵੇਲੇ ਚਾਹ ਤੁਸੀਂ ਚਾਹੋ ਤੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕੋਈ?
ਉਹ ਦੱਸ ਦਿਓ ਜਦੋਂ ਰੁੱਸ ਕੇ ਚਲ ਗਏ।
ਕੌਣ?
ਜਾ ਦੱਸ ਦੇ ਯਾਰ ਅੱਜ।
ਦਾਦਾ।
ਦੱਸ ਦੇ ਜਾ ਯਾਰ।
ਨਹੀਂ ਨਹੀਂ, ਇਹੋ ਜਿਹੀ ਕੋਈ ਮੂਮੈਂਟ ਨਹੀਂ ਸੀ।
ਉਹ ਜਾ ਯਾਰ, ਦੱਸ ਦੇ।
ਇਸ ਵੇਲੇ ਦੀ ਵੱਡੀ ਖਬਰ।
ਨਹੀਂ ਨਹੀਂ, ਸਾਡੀ ਸਭ ਤੋਂ ਵਧੀਆ ਮੂਮੈਂਟ ਸੀ ਜਦੋਂ ਆਪਾਂ ਕਸ਼ਮੀਰ ਸ਼ੂਟ ਕੀਤਾ ਤੇ ਉੱਥੇ ਪਹਾੜ ਦੇ ਉੱਤੇ ਨਾ ਤੇ ਵੈਨਿਟੀ ਜਾ ਸਕਦੀ ਸੀ ਤੇ ਉੱਥੇ ਜਿ- ਜਿੰਨਾ ਕਾਸਟ, ਜਿੰਨਾ ਕਰਿਊ ਸੀਗਾ, ਸਾਰੇ ਮੰਜਿਆਂ ਤੇ ਬੈਠੇ ਹੋਈਦਾ ਸੀ।
ਹਾਂ।
ਸੋ ਓਪਨ ਏਅਰ ਥੀਏਟਰ ਸੀ ਇੱਕ ਹਿਸਾਬ ਦਾ ਸਾਡੇ ਲਈ ਉਹ। ਸੋ ਬਹੁਤ ਮਜ਼ਾ ਆਇਆ ਉੱਥੇ ਸਾਨੂੰ, ਸਵਾਦ ਹੀ ਲਿਆ ਸੀ ਤੇ ਫਿਲਮ ਤੇ ਅ, ਕਹਿੰਦੇ ਨੇ ਜੇ ਕੋਈ ਕੰਮ ਕਰੋ ਤੇ ਉਹ 'ਚ ਸਵਾਦ ਲਓ ਤੇ ਹੋਰ ਮਜ਼ਾ ਆਉਂਦਾ। ਅਸੀਂ ਤੇ ਸਵਾਦ ਲੈ ਕੇ ਫਿਲਮ ਬਣਾਈ ਹੈ। ਸੋ ਬੰਦਾ ਦੁਨੀਆ ਤੇ ਲੈਣ ਗਿਆ ਸਵਾਦ।
ਸਵਾਦ ਹੀ ਲੈਣਾ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ ਭਾਜੀ। ਟਾਈਮ ਲੱਭਣੇ ਨੂੰ ਰੁੱਸ ਕੇ ਬੈਠੇ ਹੋ।
ਮੈਂ ਕਿਹਾ ਮੇਰਾ ਤਾਂ ਡਾਇਲੌਗ ਨਹੀਂ ਪਾਉਂਦੇ।
ਹਾਂ।
ਇਹਨਾਂ ਨਾਲ ਲੜਿਆ ਮੈਂ ਤੇ ਫਿਰ ਮੈਨੂੰ ਲੱਭਦੇ ਰਹੇ ਇੱਕ ਦਿਨ।
ਸਾਰੇ ਡਲ ਗਏ ਤੇ ਉਹ ਬੋਲੋ।
ਹਾਂਜੀ।
ਰਾਜ ਬੱਬਰ ਜੀ ਦਾ ਕੀ ਕਰੈਕਟਰ ਹੈ?
ਉਹ ਜੀ ਜਿਹੜੀ ਮੇਰੇ ਜਿਹਦੇ ਨਾਲ ਮੈਨੂੰ ਪਿਆਰ ਹੁੰਦਾ ਕੁੜੀ ਨੂੰ, ਕੁੜੀ ਦੇ ਨਾਲ, ਉਹਦੇ ਡੈਡੀ ਨੇ ਜੀ। ਹਾਂਜੀ।
ਬਾਕੀ ਤੁਸੀਂ ਫਿਲਮ ਵੀ ਵੇਖਣੀ ਹੈ, ਕਹਾਣੀ ਤੁਹਾਨੂੰ ਇੱਥੇ ਤੇ ਨਹੀਂ ਸੁਣਾ ਜਾਣੀ ਅਸੀਂ।
ਐਕਚੁਅਲੀ ਮੈਂ ਨਾ ਇੱਕ
ਸ਼ੂਟ ਇਹ ਜੀ ਪੰਜਾਬ ਹੋਇਆ ਜੀ, ਕਸ਼ਮੀਰ ਹੋਇਆ ਵਾ ਤੇ ਲਖਨਊ ਜੀ।
ਅੱਛਾ।
ਬਜਟ ਇਹਦਾ ਜੀ ਅਹ, ਅਹ, ਕਿਹਦੇ ਲੱਗੇ ਚੈੱਕ? ਤੁਹਾਡੇ ਲੱਗੇ ਨੇ?
ਰਹਿਣ ਦੇ।
ਤੁਹਾਡੇ ਲੱਗੇ ਚੈੱਕ? ਡਾਡੇ ਪੈਂਡਿਆਂ ਨੇ ਕੀਤਾ ਮਜਬੂਰ ਐ, ਕੀਤੀ ਆਸ ਵੀ ਦਿਲਾਂ ਦੀ ਚੂਰ ਚੂਰ ਐ। ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ, ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ। ਵੇ ਕਾਹਦਾ ਵੈਰ ਕੱਢਣਾ ਈ ਸਾਡੇ ਨਾਲ ਵੇ ਵਿਛੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ। Thank you. ਹਾਂਜੀ, ਪੁੱਛੋ।
ਸਮਝੋ ਬੱਸ ਮੇਂ ਬੈਠੇ।
ਬਸ ਬਸ। ਗੁਰੂ ਭਾਈ ਨਾਲ ਕੰਮ ਇਹਨਾਂ ਨੇ ਤੁਹਾਡੇ ਨਾਲ ਕੀਤਾ ਫਿਲਮ ਦੇ ਵਿੱਚ, ਮੈਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ?
ਬਹੁਤ ਹੀ ਵਧੀਆ। ਗੁਰੂ ਨਾਲ ਕੰਮ ਕਰਨਾ ਮਤਲਬ ਅ, ਸਭ ਤੋਂ ਪਹਿਲੀ ਗੱਲ ਹੈ ਵੀ ਅ, ਪੰਜਾਬ ਦੇ ਵਿੱਚ ਬੜੇ ਅੱਛੇ ਅੱਛੇ ਐਕਟਰ ਕੰਮ ਕਰ ਰਹੇ ਨੇ, ਬੜਾ ਅੱਛਾ ਸਿਨੇਮਾ ਬਣ ਰਿਹਾ, but still we need very good faces. ਤੇ ਸਾਨੂੰ ਬੜੀ ਦੇਰ ਤੋਂ ਵੇਟ ਸੀਗੀ ਤੇ ਉਹ ਵੇਟ ਮੈਨੂੰ ਲੱਗਦਾ ਪੂਰੀ ਹੋਈ ਗੁਰੂ ਦੇ ਰੂਪ 'ਚ।
ਕਿੰਨੇ ਚਿਰ ਬਾਅਦ ਹੋਈ?
ਇਹ ਸਗੋਂ ਤੁਸੀਂ ਦੱਸੋ, ਇਹਨਾਂ ਟਾਈਮ ਹੋ ਗਿਆ। ਭਾਜੀ ਹਰਦੀਪ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਗੁਰੂ ਦੇ ਰੂਪ, ਗੁਰੂ ਨੂੰ ਜਦੋਂ ਅਸੀਂ ਪ੍ਰੋਫਾਈਲ ਵੇਖਦੇ ਆਂ ਲੱਗਦਾ ਯੰਗ ਧਰਮਿੰਦਰ ਹੈ, ਹੈਨਾ? ਤੇ ਕੋਈ
ਬਿਲਕੁਲ, ਤੁਸੀਂ ਸੱਚਮੁੱਚ ਪਰਦੇ ਤੇ ਵੇਖੋਗੇ ਕਿ ਧਰਮ ਭਾਜੀ ਜਿੱਦਾਂ ਨਾ ਜਵਾਨੀ ਵੇਲੇ ਤੇ ਤੁਹਾਨੂੰ ਨਜ਼ਰ ਆਉਣਗੇ।
ਕੀ ਬਾਤ
ਇਹ ਅਸੀਂ ਉੱਥੇ ਵੇਖੀ ਕਰਕੇ।
ਸੋ ਬਹੁਤ ਅੱਛਾ ਪਰਫਾਰਮਰ ਔਰ ਬਹੁਤ ਪੈਨ ਇੰਡੀਆ ਕਹਿ ਲਓ ਤੁਸੀਂ, ਪੈਨ ਨੈਸ਼ਨਲ ਇੰਟਰਨੈਸ਼ਨਲ ਸਟਾਰ ਪੰਜਾਬੀ ਸਿਨੇਮੇ ਨੂੰ ਮਿਲਣ ਜਾ ਰਿਹਾ ਤੇ ਇਹ ਬੜੀ ਸੋਹਣੀ ਗੱਲ ਹੈ, ਸਾਨੂੰ ਲੋੜ ਸੀ ਤੇ Thank you Guru.
Thank you ਭਾਜੀ, thank you ਤੁਹਾਡਾ।
Shahkot ਤੁਸੀਂ ਆਪ ਲਿਖੀ ਹੋਈ ਹੈ?
ਹਾਂਜੀ।
ਠੀਕ ਹੈ ਜੀ। ਦਿਮਾਗ ਦੇ ਵਿੱਚ ਕਨਸੈਪਟ ਜਦੋਂ ਲਿਖਦੇ ਆ, ਇੱਕ ਫੇਸ ਹੁੰਦਾ ਵੀ ਹਾਂ, ਇਸ ਫੇਸ ਦੇ ਕੋਲੋਂ ਆਪਾਂ ਇਹ ਕੰਮ ਕਰਵਾਉਣਾ, ਠੀਕ ਹੈ ਨਾ? ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਾਫੀ ਟਾਈਮ ਬਾਅਦ ਇਹਨਾਂ ਦੇ ਨਾਲ ਕੰਮ ਕੀਤਾ, ਜਦੋਂ ਕਿ ਤੁਸੀਂ ਕਾਫੀ ਦੇਰ ਪਹਿਲਾਂ ਇਹਨਾਂ ਨੂੰ ਵੀ ਦੱਸਿਆ ਆਨਲਾਈਨ ਸੁਣਾਈ, ਤੇ ਕਿੰਨਾ ਕੁ ਲੰਬਾ ਸਫ਼ਰ ਰਿਹਾ ਇਹਦੇ ਵਿੱਚ?
ਜੀ ਜੀ। ਮੈਨੂੰ ਲੱਗਦਾ ਇੱਕ ਸਾਲ ਲੱਗ ਗਿਆ ਸਾਰੀਆਂ ਡਿਸਕਸ਼ਨਸ ਕਰਦਿਆਂ, ਜੈਮਿੰਗ ਕਰਦਿਆਂ, ਕੈਰੈਕਟਰਸ, ਸਾਰੇ ਫਿਲਮ ਦੀ ਮਿਊਜ਼ਿਕ ਨੂੰ ਗੱਲ ਕਰਦਿਆਂ। ਇੱਕ ਵਰਕਸ਼ਾਪ ਸੀਗੀ, ਸਾਰਿਆਂ ਨੇ ਸਾਰਿਆਂ ਦੀ ਸ਼ਮੂਲੀਅਤ ਸੀਗੀ, ਭਾਜੀ ਬੈਠੇ, ਸਾਰੇ ਜਣੇ ਬੈਠੇ ਤੇ ਡਿਸਕਸ਼ਨ ਕਰਦੇ ਕਰਾਂਦੇ ਫਿਲਮ ਬਣੀ ਹੈ। ਸਾਰਿਆਂ ਦੇ ਨਾਲ ਸਾਰੇ ਕੈਰੈਕਟਰਸ ਦੀ ਗੱਲ ਕਰਦੇ ਹਾਂ ਤੇ ਮੈਨੂੰ ਲੱਗਦਾ ਇੱਕ ਅੱਛੀ ਬੜੀ ਖੂਬਸੂਰਤ ਜਰਨੀ ਰਹੀ ਹੈ ਜਿਹਦੇ ਵਿੱਚ ਸਾਰਿਆਂ ਨੇ ਇੰਜੋਏ ਕੀਤਾ। ਜਰਨੀ ਬੜੀ ਖੂਬਸੂਰਤ ਸੀਗੀ ਤੇ ਫਿਲਮ ਵੀ ਬੜੀ ਖੂਬਸੂਰਤ ਬਣੀ ਹੈ। ਬਾਕੀ ਤੁਸੀਂ ਵੇਖ ਕੇ ਦੱਸੋ।
ਸਭ ਤੋਂ ਵੱਡੀ ਗੱਲ ਇਹ ਵੀ ਤਕਰੀਬਨ ਸੈੱਟ ਤੇ ਤੁਸੀਂ ਅੱਸੀ ਪਰਸੈਂਟ ਸਾਰੇ ਮਝੈਲ ਹੀ ਸੀ ਤੇ ਮਾਹੌਲ ਫਿਰ ਜਿੱਥੇ ਮਾਝੇ ਵਾਲੇ ਹੋਣ,
ਮਝੈਲ
ਸੋ ਇਸ ਕਰਕੇ ਤੁਸੀਂ ਦੋ ਵਾਰੀ ਫਿਲਮ ਵੇਖ ਕੇ ਆਣੀ, ਮਝੈਲਾਂ ਦੇ ਨਾਲ ਇੱਕ ਇੱਕ
ਪੰਜਾਬ ਕਰਕੇ,
ਸਾਰੇ ਅੰਮ੍ਰਿਤਸਰੀ ਜੀ,
ਇੱਕ ਵੈਸੇ ਮਝੈਲਾਂ ਕਰਕੇ।
ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਥੋੜਾ ਜਿਹਾ ਦੱਸ ਦਿਓ।
ਦਰਸ਼ਕਾਂ ਨੂੰ ਚਾਰ
ਸੱਭਿਆਚਾਰ ਨੂੰ ਦਰਸਾਉਂਦੇ ਕੱਪੜੇ ਵੀ ਪਾਏ ਹੋਣਗੇ।
ਹਾਂਜੀ ਹਾਂਜੀ।
ਤੁਸੀਂ ਤੇ ਵੈਸੇ ਇਸੇ ਲੁੱਕ 'ਚ ਹੀ ਰਹਿੰਦੇ ਹੋ ਨਾ?
ਹਾਂਜੀ, ਫਿਲਮ 'ਚ ਪਾਏ ਨੇ ਜੀ। ਫਿਲਮ 'ਚ ਮੈਂ ਨਹੀਂ ਲੈਂਬਰਗਿਨੀ ਤੋਂ ਉਤਰ ਰਿਹਾ।
ਭਾਜੀ ਇੱਕ ਗੁਰੂ ਭਾਜੀ ਇੱਕ
ਮੈਨੂੰ ਨਾ ਕਮੈਂਟ ਥੱਲੇ ਆ ਰਹੇ ਨੇ ਵੀ ਤੁਸੀਂ ਵਾਲ ਖੜੇ ਕਿਉਂ ਨਹੀਂ ਕੀਤੇ ਹੋ? ਮੈਂ ਕਿਹਾ ਯਾਰ ਕਰੈਕਟਰ ਮੇਰਾ ਇਦਾਂ ਦਾ, ਮੈਂ ਇਹ 'ਚ ਵੀ ਹੁਣ
ਉਹਨਾਂ ਨੇ ਉਸ ਸਟਾਈਲ 'ਚ ਦੇਖਿਆ ਨਾ।
ਹਾਂਜੀ ਹਾਂਜੀ।
ਭਾਜੀ, ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਥੋੜਾ ਜਿਹਾ ਦੱਸ ਦਿਓ।
ਦਰਸ਼ਕਾਂ ਨੂੰ ਇਹ ਅਪੀਲ ਆ ਜੀ, ਇੱਕ ਤੇ ਆਪਣੇ ਮਮ ਡੈਡ ਦਾ ਖਿਆਲ ਰੱਖੋ ਜੀ, ਤੁਸੀਂ ਪਰਿਵਾਰ ਦੇ ਨਾਲ ਰਲ ਮਿਲ ਕੇ ਰਿਹਾ ਕਰੋ, ਜਿਹੜਾ ਤੁਹਾਡਾ ਡ੍ਰੀਮ ਆ ਉਹਨੂੰ ਪੂਰਾ ਕਰੋ, ਉਹਦੇ ਲਈ ਮਿਹਨਤ ਕਰੋ। ਤੇ ਜੇ ਸ਼ੁੱਕਰਵਾਰ ਨੂੰ ਤੁਹਾਡੇ ਕੋਲ ਐਕਸਟਰਾ ਪੈਸੇ ਹੈਗੇ ਨੇ ਤੇ ਟਾਈਮ ਹੈਗਾ ਤੇ ਫਿਲਮ ਸਾਡੀ ਦੇਖ ਕੇ ਆਇਓ, ਕਿਉਂਕਿ ਨਹੀਂ ਜੀ ਹੱਸਣ ਵਾਲੀ ਟਾਈਮ ਹੋਏਗਾ, ਪੈਸੇ ਹੋਣਗੇ ਤਾਂ ਹੀ ਦੇਖਣ ਜਾਓਗੇ ਨਾ, ਜੇ ਤੁਸੀਂ ਟਿਕਟਾਂ ਮੰਗ ਲੀਆਂ। ਨਹੀਂ ਨਹੀਂ, ਮੈਂ ਵੈਸੇ ਹੀ ਉਹ ਕਹਿ ਰਿਹਾ ਵਾਂ।
ਤੁਸੀਂ ਇੰਡਾਇਰੈਕਟ ਜਿਹਨੂੰ ਸੁਣਾਉਣਾ ਹੀ ਕਹਿ।
ਨਹੀਂ ਨਹੀਂ, ਮੈਂ ਵੈਸੇ ਮੈਂ ਵੈਸੇ ਹੀ ਗੱਲ ਇਦਾਂ ਕਰਦਾ, ਉਹ ਮੈਂ ਵੈਸੇ ਹੀ ਇਦਾਂ ਗੱਲ ਕਰਦਾ।
ਸਾਥ ਨਾ ਦੋ, ਤੁਸੀਂ ਮੇਰੇ ਨਾਲ ਰਹਿਣਾ।
ਆ ਲੈ ਆਹ ਹੀ ਗੱਲ ਤੇ
ਲੜ ਨਾ ਪਿਓ ਆਪਸ।
ਤੇ ਫਿਲਮ ਜ਼ਰੂਰ ਦੇਖਿਆ, ਕਿਉਂਕਿ ਕਿਉਂਕਿ ਇੱਕ ਤਾਂ ਫਿਲਮ ਆਪਾਂ ਬਹੁਤ ਡਿਫਰੈਂਟ ਬਣਾਈ ਹੈ, ਇਹ ਇਹ ਸੱਚੀ 'ਚ ਸਿਨੇਮਾ ਬਣਾਇਆ ਵਾ। ਇਹਦੀ ਟੇਕਿੰਗ ਤੋਂ ਲੈ ਕੇ, ਇਹਦੇ ਕੋਸਟਿਊਮਸ ਤੋਂ ਲੈ ਕੇ, ਲੋਕੇਸ਼ਨਸ ਤੋਂ ਲੈ ਕੇ, ਹਰ ਚੀਜ਼, ਆਰਟ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਿਆ ਗਿਆ। ਨਾਲੇ ਸਾਡੇ ਨਾਲ ਪ੍ਰੋਡਿਊਸਰ ਮੁੰਡਾ ਕਲਕੱਤੇ ਦਾ ਜੁੜਿਆ ਜੀ, ਤੇ ਮੈਂ ਨਹੀਂ ਚਾਹੁੰਦਾ ਉਹ ਭੱਜੇ, ਤੇ ਇਸ ਕਰਕੇ ਤੁਸੀਂ ਫਿਲਮ ਦੇਖੋ ਤਾਂ ਕਿ ਇੱਦਾਂ ਦੇ ਹੋਰ ਪ੍ਰੋਡਿਊਸਰ ਵਧੀਆ ਆਉਣ ਤੇ ਆਪਾਂ ਆਪਣੇ ਸਿਨੇਮੇ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਸਕੀਏ, ਨਵੀਆਂ ਨਵੀਆਂ ਸਟੋਰੀਆਂ ਕਰ ਸਕੀਏ ਤੇ ਆਪਣੇ ਸਿਨੇਮੇ ਨੂੰ ਹੋਰ ਗਾਂਹ ਗਾਂਹ ਨਵਾਂ ਕਦਮ ਵੱਲ ਲੈ ਕੇ ਜਾ ਸਕੀਏ।
ਇੱਕ ਹੋਰ ਵੀ ਹੈਗਾ ਜਿਹੜਾ ਵਿਚਾਰਾ, ਜਿਹੜਾ ਕੋਈ ਬੰਦਾ ਕਸ਼ਮੀਰ ਨਹੀਂ ਗਿਆ, ਉਹ ਫਿਲਮ 'ਚ ਕਸ਼ਮੀਰ ਵੀ ਵੇਖ ਸਕਦਾ, ਕਿਉਂਕਿ ਪਹਿਲੀ ਪੰਜਾਬੀ ਫਿਲਮ ਹੈ ਜਿਹੜੀ ਕਸ਼ਮੀਰ 'ਚ ਸ਼ੂਟ ਹੋਈ ਹੈ।
ਗੁਰੂ ਦੀ ਇਹ ਪਹਿਲੀ ਫਿਲਮ ਹੈ, ਪੰਜਾਬੀ ਜ਼ੁਬਾਨ ਲਈ ਬੜੀ ਵੱਡੀ ਗੱਲ ਹੈ ਕਿ ਐਡਾ ਇੰਟਰਨੈਸ਼ਨਲ।